ਕੀ ਤੁਸੀਂ ਜਾਣਦੇ ਹੋ ਕਿ ਕੈਨੇਡਾ ਦੇ ਕਾਲਜ ਤਬਾਹੀ ਦੀ ਕਗਾਰ ਤੇ ਪਹੁੰਚ ਚੁੱਕੇ ਨੇ? ਹਜ਼ਾਰਾਂ ਲੋਕਾਂ ਦੀਆਂ ਨੌਕਰੀਆਂ ਜਾ ਚੁੱਕੀਆਂ ਨੇ, ਸੈਂਕੜੇ ਕੋਰਸ ਬੰਦ ਹੋ ਗਏ ਨੇ ਅਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ, ਭਾਰਤੀ ਵਿਦਿਆਰਥੀ ਜੋ ਕੈਨੇਡਾ ਦੀ ਐਜੂਕੇਸ਼ਨ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਸਨ, ਹੁਣ ਉੱਥੇ ਪੜ੍ਹਨ ਜਾ ਹੀ ਨਹੀਂ ਰਹੇ। ਤਾਂ ਸਵਾਲ ਉੱਠਦਾ ਹੈ, ਅਜਿਹਾ ਕੀ ਹੋਇਆ ਕਿ ਇੱਕ ਗਲੋਬਲ ਐਜੂਕੇਸ਼ਨ ਹੱਬ ਦੀ ਨੀਂਹ ਹਿੱਲ ਗਈ ਅਤੇ ਕੀ ਹੁਣ ਕੈਨੇਡਾ ਇੱਕ ਸੇਫ ਫਿਊਚਰ ਲਈ ਭਰੋਸੇਮੰਦ ਆਪਸ਼ਨ ਹੈ ਵੀ ਜਾਂ ਨਹੀਂ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਜਿੰਦਰ ਸਿੰਘ ਅਤੇ ਤੁਸੀਂ ਦੇਖ ਰਹੇ ਹੋ Red Leaf Media। ਅੱਜ ਅਸੀਂ ਗੱਲ ਕਰਾਂਗੇ ਉਸ ਐਜੂਕੇਸ਼ਨ ਕ੍ਰਾਈਸਿਸ ਦੀ ਜੋ ਸਿਰਫ ਕਾਲਜਾਂ ਦੀ ਨਹੀਂ, ਬਲਕਿ ਲੱਖਾਂ ਕਰੀਅਰਾਂ ਦੀ ਕਹਾਣੀ ਹੈ। ਓਨਟਾਰੀਓ ਵਿੱਚ ਕੁੱਲ ਚੌਵੀ ਪਬਲਿਕ ਸੈਕਟਰ ਕਾਲਜ ਹਨ ਅਤੇ ਉਹਨਾਂ ਵਿੱਚੋਂ ਤੇਈ ਨੇ ਰਿਪੋਰਟ ਕੀਤਾ ਹੈ ਕਿ ਸਟੂਡੈਂਟ ਐਨਰੋਲਮੈਂਟ ਵਿੱਚ ਜ਼ਬਰਦਸਤ ਗਿਰਾਵਟ ਆਈ ਹੈ। ਅੱਠ ਹਜ਼ਾਰ ਤੋਂ ਜ਼ਿਆਦਾ ਲੋਕਾਂ ਦੀ ਨੌਕਰੀ ਜਾ ਚੁੱਕੀ ਹੈ ਅਤੇ ਦਸ ਹਜ਼ਾਰ ਤੋਂ ਜ਼ਿਆਦਾ ਤੇ ਖਤਰਾ ਮੰਡਰਾ ਰਿਹਾ ਹੈ। ਛੇ ਸੌ ਤੋਂ ਜ਼ਿਆਦਾ ਕੋਰਸ ਬੰਦ ਕਰ ਦਿੱਤੇ ਗਏ ਹਨ। ਇਹ ਸਿਰਫ ਅੰਕੜੇ ਨਹੀਂ ਹਨ, ਇਹ ਉਹਨਾਂ ਸੁਪਨਿਆਂ ਦਾ ਬਿਖਰਨਾ ਹੈ ਜੋ ਪੜ੍ਹਾਈ, ਕਰੀਅਰ ਅਤੇ ਇੱਕ ਬਿਹਤਰ ਜ਼ਿੰਦਗੀ ਦੀ ਉਮੀਦ ਵਿੱਚ ਜੁੜੇ ਸਨ। ਅਤੇ ਇਸ ਸੰਕਟ ਦਾ ਸਭ ਤੋਂ ਗਹਿਰਾ ਅਸਰ ਪਿਆ ਹੈ ਛੋਟੇ ਸ਼ਹਿਰਾਂ ਵਿੱਚ, ਜਿੱਥੇ ਇਕਲੌਤਾ ਕਾਲਜ ਹੀ ਪੂਰਾ ਐਜੂਕੇਸ਼ਨ ਈਕੋਸਿਸਟਮ ਚਲਾਉਂਦਾ ਸੀ। ਜੇਕਰ ਤੁਸੀਂ ਸੋਚ ਰਹੇ ਹੋ ਕਿ ਇੰਨੀ ਤਬਾਹੀ ਦੀ ਜੜ੍ਹ ਕੀ ਹੈ, ਤਾਂ ਜਵਾਬ ਹੈ ਇੰਟਰਨੈਸ਼ਨਲ ਸਟੂਡੈਂਟਸ ਵਿੱਚ ਗਿਰਾਵਟ, ਖਾਸ ਕਰਕੇ ਭਾਰਤੀ ਵਿਦਿਆਰਥੀਆਂ ਦੀ। ਦੋ ਹਜ਼ਾਰ ਚੌਵੀ ਦੇ ਪਹਿਲੇ ਤਿੰਨ ਮਹੀਨਿਆਂ ਵਿੱਚ ਜਿੱਥੇ ਚੁਤਾਲੀ ਹਜ਼ਾਰ ਦੋ ਸੌ ਪਚਾਨਵੇਂ ਭਾਰਤੀ ਵਿਦਿਆਰਥੀਆਂ ਨੂੰ ਸਟੱਡੀ ਪਰਮਿਟ ਮਿਲਿਆ ਸੀ, ਉੱਥੇ ਦੋ ਹਜ਼ਾਰ ਪੱਚੀ ਵਿੱਚ ਇਹ ਗਿਣਤੀ ਘਟ ਕੇ ਸਿਰਫ ਤੀਹ ਹਜ਼ਾਰ ਦੋ ਸੌ ਚੌਂਹਠ ਰਹਿ ਗਈ, ਯਾਨੀ ਇਕੱਤੀ ਪ੍ਰਤੀਸ਼ਤ ਦੀ ਗਿਰਾਵਟ। ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਪਰਮਿਟ ਮਿਲਣ ਦੇ ਬਾਵਜੂਦ ਵੀ ਹਜ਼ਾਰ ਵਿਦਿਆਰਥੀ ਕੈਨੇਡਾ ਪਹੁੰਚੇ ਹੀ ਨਹੀਂ। ਸਰਕਾਰ ਨੇ ਦੋ ਹਜ਼ਾਰ ਪੱਚੀ ਲਈ ਸਟੱਡੀ ਪਰਮਿਟ ਤੇ ਕੈਪ ਲਗਾ ਦਿੱਤੀ ਹੈ। ਚਾਰ ਲੱਖ ਸੈਂਤੀ ਹਜ਼ਾਰ ਸਟੂਡੈਂਟਸ ਤੋਂ ਜ਼ਿਆਦਾ ਨੂੰ ਪਰਮਿਟ ਨਹੀਂ ਮਿਲੇਗਾ। ਇਸ ਦੀਆਂ ਵਜ੍ਹਾ? ਕੈਨੇਡਾ ਵਿੱਚ ਹਾਊਸਿੰਗ ਦੀ ਕਮੀ, ਹੈਲਥ ਕੇਅਰ ਸਿਸਟਮ ਤੇ ਬੋਝ, ਪਬਲਿਕ ਸਰਵਿਸਿਜ਼ ਤੇ ਪ੍ਰੈਸ਼ਰ। ਪਰ ਸਿੱਧਾ ਅਸਰ ਉਹਨਾਂ ਕਾਲਜਾਂ ਤੇ ਪਿਆ ਜਿਨ੍ਹਾਂ ਦੀ ਕਮਾਈ ਦਾ ਸੱਠ ਪ੍ਰਤੀਸ਼ਤ ਹਿੱਸਾ ਇੰਟਰਨੈਸ਼ਨਲ ਸਟੂਡੈਂਟਸ ਤੇ ਟਿਕਿਆ ਸੀ। ਹੁਣ ਸਰਕਾਰ ਅਤੇ ਕਾਲਜ ਯੂਨੀਅਨਸ ਆਹਮੋ ਸਾਹਮਣੇ ਹਨ। ਯੂਨੀਅਨ ਦਾ ਦੋਸ਼ ਹੈ, ਸਰਕਾਰ ਨੇ ਕਾਲਜਾਂ ਨੂੰ ਸਹੀ ਫੰਡਿੰਗ ਨਹੀਂ ਦਿੱਤੀ। ਸਰਕਾਰ ਦਾ ਜਵਾਬ, ਅਸੀਂ ਪਿਛਲੇ ਚੌਦਾਂ ਮਹੀਨਿਆਂ ਵਿੱਚ ਇੱਕ ਅਰਬ ਡਾਲਰ ਤੋਂ ਜ਼ਿਆਦਾ ਦਾ ਨਵਾਂ ਫੰਡ ਦਿੱਤਾ ਹੈ। ਸੱਚ ਕੀ ਹੈ, ਇਹ ਤਾਂ ਸਮਾਂ ਹੀ ਦੱਸੇਗਾ, ਪਰ ਫੈਕਟ ਇਹ ਹੈ ਕਿ ਇਹ ਓਨਟਾਰੀਓ ਦੇ ਇਤਿਹਾਸ ਦੀ ਸਭ ਤੋਂ ਵੱਡੀ ਛਾਂਟੀ ਹੈ। ਪੰਦਰਾਂ ਲੱਖ ਲੋਕਾਂ ਨੇ ਆਪਣੇ ਸ਼ਹਿਰਾਂ ਵਿੱਚ ਕਾਲਜ ਬੰਦ ਹੁੰਦੇ ਦੇਖੇ ਹਨ। ਸਿਰਫ ਟੀਚਰਸ ਹੀ ਨਹੀਂ, ਬਲਕਿ admin staff, counsellor, technical staff, ਹਰ ਕੋਈ ਪ੍ਰਭਾਵਿਤ ਹੋਇਆ ਹੈ। ਤਾਂ ਹੁਣ ਸਵਾਲ ਉੱਠਦਾ ਹੈ, ਅੱਗੇ ਕੀ ਹੋਣ ਵਾਲਾ ਹੈ? ਜੇਕਰ ਇੰਟਰਨੈਸ਼ਨਲ ਸਟੂਡੈਂਟਸ ਦਾ ਟ੍ਰੈਂਡ ਗਿਰਦਾ ਰਿਹਾ, ਤਾਂ ਹੋਰ ਵੀ ਕਾਲਜ ਬੰਦ ਹੋਣਗੇ। ਜੋ ਕੈਨੇਡਾ ਨੂੰ ਇੱਕ ਸੇਫ ਅਤੇ ਸਟੇਬਲ ਆਪਸ਼ਨ ਮੰਨਦੇ ਸਨ, ਉਹਨਾਂ ਦੇ ਦਿਮਾਗ ਵਿੱਚ ਹੁਣ ਸਵਾਲ ਉੱਠ ਰਹੇ ਹਨ। ਸਕਿਲਡ ਵਰਕਰਸ ਦੀ ਕਮੀ ਹੋ ਸਕਦੀ ਹੈ। ਲੋ ਕਾਸਟ ਹਾਈ ਕੁਆਲਿਟੀ ਪੜ੍ਹਾਈ ਦੀ ਚਾਹਤ ਰੱਖਣ ਵਾਲਿਆਂ ਕੋਲ ਆਪਸ਼ਨ ਘੱਟ ਹੋ ਜਾਣਗੇ। ਹੁਣ ਤੁਸੀਂ ਦੱਸੋ, ਕੀ ਤੁਸੀਂ ਮੰਨਦੇ ਹੋ ਕਿ ਭਾਰਤੀ ਵਿਦਿਆਰਥੀ ਹੀ ਕੈਨੇਡਾ ਦੀ ਐਜੂਕੇਸ਼ਨ ਇਕਨੋਮੀ ਚਲਾ ਰਹੇ ਸਨ? ਕੀ ਸਰਕਾਰ ਦੀਆਂ ਪਾਲਿਸੀਆਂ ਸਹੀ ਹਨ ਜਾਂ ਜ਼ਿੰਮੇਵਾਰੀ ਕੋਈ ਹੋਰ ਲੈਣੀ ਚਾਹੀਦੀ ਹੈ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਫਿਲਹਾਲ ਇਸ ਵੀਡੀਓ ਵਿੱਚ ਇੰਨਾ ਹੀ। Keep watching, take care.